ਹਾਂਜੀ ਮੈਡਮ, ਕੀ ਨਾਮ ਆਪਣਾ?
ਮੇਰਾ ਪਰਮਜੀਤ ਕੌਰ।
ਕਿਹੜਾ ਇਲਾਕਾ ਹੈ?
ਸਾਹਿਬਜ਼ਾਦਾ ਫਤਿਹ ਸਿੰਘ ਨਗਰ, ਗਲੀ ਨੰਬਰ 5, ਆਪੋਜੀਟ ਸਾਈਡ ਹਕੀਮਾ, ਅੰਮ੍ਰਿਤਸਰ।
ਕੀ ਹੋਇਆ?
ਬਰਸਾਤੀ ਮਾਰ ਪਈ ਮੈਨੂੰ, ਜੋ ਬਰਸਾਤ ਪੈ ਰਹੀ ਹੈ, ਨਿੱਕਾ ਨਿੱਕਾ ਮੀਂਹ, ਉਸੇ ਦੀ ਮਾਰ ਵੱਜੀ ਆ। ਮੇਰਾ ਸਾਰਾ ਕੁਛ ਛੱਤ ਥੱਲੇ ਆ ਗਿਆ।
ਕੋਈ ਜਾਨੀ ਨੁਕਸਾਨ ਤੇ ਨਹੀਂ?
ਬਸ ਮੈਂ ਬਾਹਰ ਹੀ ਨਿਕਲੀ ਆ, ਸਾਹਮਣੇ ਗਈ ਆ ਘਰ 'ਚ ਤੇ ਓਨੇ ਚਿਰ ਨੂੰ ਛੱਤ ਡਿੱਗ ਗਈ ਬਸ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਰੱਬ ਵੱਲੋਂ ਤੁਹਾਨੂੰ ਬਚਾਇਆ।
ਹਾਂ, ਰੱਬ ਵੱਲੋਂ ਬਚ ਗਏ ਅਸੀਂ, ਪਰ ਮੇਰੀ ਕੋਈ ਚੀਜ਼ ਨਹੀਂ ਬਚੀ ਹੈਗੀ। ਮੇਰਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਮੇਰਾ ਕਰਜ਼ਾ ਘਰ ਆਪਣਾ ਸੀ, ਮੈਂ ਲੈ ਕੇ ਬਣਾਇਆ, ਕਰਜ਼ਾ ਲੈ ਕੇ ਬਣਾਇਆ ਹੋਇਆ ਸੀ।
ਸੀ ਜਾਂ
ਕਿਹੜੇ ਸੌਖੇ ਆ, ਮਜ਼ਦੂਰੀ ਕਰਨੀ, ਕਿੱਥੋਂ ਮਕਾਨ ਬਣਨ ਦੇ ਆ? ਮੇਰਾ ਤੇ ਕਰਜ਼ਾ ਲੈ ਕੇ ਮਕਾਨ ਅੱਗੇ ਬਣਾਇਆ ਤੇ ਹੁਣ ਮੈਂ ਕਿੱਥੋਂ ਕਰ ਲੂੰ? ਮੇਰੀ ਰੋਟੀ ਨਹੀਂ ਪੂਰੀ ਹੋ ਰਹੀ ਇਸ ਟਾਈਮ।
ਤੇ ਘਰ 'ਚ ਕਿੰਨੇ ਜੀ ਹੈਗੇ ਆ?
ਤਿੰਨ ਜੀ ਅਸੀਂ।
ਕੌਣ ਕੌਣ ਹੈਗਾ?
ਅਸੀਂ ਦੋਵੇਂ ਜੀ, ਇੱਕ ਬੇਟੀ।
ਤੇ ਹੁਣ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ?
ਮੇਰੀ ਹੈਲਪ ਕੀਤੀ ਜਾਏ, ਮੈਨੂੰ ਰਹਿਣ ਦਾ ਕੁਛ, ਮਕਾਨ ਬਣਾਉਣ ਦਾ, ਖਾਣ ਦਾ, ਮੈਨੂੰ ਕੁਛ ਹੈਲਪ ਕੀਤੀ ਜਾਏ।
ਤੁਹਾਡੀ ਬੇਟੀ ਕਿੰਨੇ ਸਾਲ ਦੀ?
15-16 ਸਾਲਾਂ ਦੀ।
ਹਾਂਜੀ, ਕੀ ਨਾਮ ਜੀ ਆਪਣਾ?
ਸਰਦਾਰ ਅਮਰਜੀਤ ਸਿੰਘ।
ਕੀ ਗੱਲ ਹੋਈ?
ਵਾਪਰ ਕਨੀ ਬਾਰਿਸ਼ ਦੀ ਮਾਰ ਪਈ ਹੈ ਜੀ, ਕਨੀ ਲੈਂਟਰ ਡਿੱਗ ਪਿਆ ਮੈਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਤੇ ਮਾਲੀ ਤੁਹਾਡਾ ਕੀ ਕੀ ਨੁਕਸਾਨ ਹੋਇਆ?
ਕਾਫੀ ਨੁਕਸਾਨ ਹੈ, 5-6, 4-5 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਹੁਣ ਤੁਸੀਂ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ?
ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦਾ, ਮੈਂ ਕਰਜ਼ਾ ਚੁੱਕ ਕੇ ਬਣਾਇਆ ਸੀ ਤੇ ਮੇਰੀ ਕੋਈ ਮਦਦ ਕੀਤੀ ਜਾਵੇ।
ਤੁਹਾਨੂੰ
ਅੱਗੇ ਕਰਜ਼ਾ ਲੱਥਾ ਨਹੀਂ ਤੇ ਕੋਈ ਹੋਰ ਨੁਕਸਾਨ ਹੋ ਗਿਆ ਮੇਰਾ।
ਤੁਹਾਨੂੰ ਪਹਿਲੇ ਲੱਗਿਆ ਸੀ ਕੁਝ ਦਿਨਾਂ ਤੋਂ ਕਿ ਜਿੱਦਾਂ ਬਾਰਿਸ਼ ਹੋ ਸਕਦਾ?
ਸਰ, ਨਹੀਂ, ਕਨੀ ਕੋਈ ਪਤਾ ਨਹੀਂ ਲੱਗਾ, ਇੱਕਦਮ ਹੀ ਕਨੀ ਡਿੱਗ ਪਿਆ ਥੱਲੇ।
ਠੀਕ ਹੈ।